ਜਦੋਂ ਘਰ ਦਾ ਮੁਖੀ ਦੁਨੀਆ ਤੋਂ ਤੁਰ ਜਾਂਦਾ ਹੈ ਤੇ ਫਿਰ ਚੱਲਦੀ ਫਿਰਦੀ ਜ਼ਿੰਦਗੀ ਜਿਹੜੀ ਉਹ ਉਹ ਰੁਕ ਜਾਂਦੀ ਹੈ।
ਹੁਣ ਜਿਹੜਾ ਡਿਊਟੀ ਲਾਉਣ ਗਏ ਕਿਸੇ ਦੇ ਘਰੇ, ਬਸ ਚਾਰ ਤੋਂ ਛੇ ਡਿਊਟੀ ਲਾ ਕੇ ਘਰੇ ਆ ਕੇ ਉਹਨਾਂ ਨੂੰ ਆਖਿਆ ਵੀ ਕੀ ਉਹਨੂੰ ਆਂਦੇ ਆ ਚਾਹ ਬਣਾ ਕੇ ਲਿਆ ਦਿਓ।
ਹੂੰ।
ਉਹ ਚਾਹ ਬਣਾਉਣ ਚਲ ਗਏ, ਮੰਜੇ ਤੇ ਆ ਕੇ ਪੈ ਗਏ, ਫਿਰ ਨਹੀਂ ਉੱਠੇ।
ਹੂੰ।
ਸਾਰੇ ਦਸ ਕੁ ਦਿਨ ਹੀ ਬਸ ਰਹੇ, ਮੰਜੇ ਤੇ ਪੈ ਗਏ ਸੀ, ਡੈਥ ਹੋ।
ਹੂੰ। ਗ੍ਰੰਥੀ ਸਿੰਘ ਦੇ ਘਰ ਬੈਠੇ ਆ। ਇਹ ਘਰ ਵੀ ਇਹਨਾਂ ਦਾ ਆਪਣਾ ਨਹੀਂ ਹੈ, ਇਹ ਘਰ ਵੀ ਕਿਰਾਏ ਤੇ ਹੈ।
ਮੇਰੀ ਇਹੋ ਹੀ ਆ ਮਨ ਦੀ ਇੱਛਾ ਵੀ ਚਲੋ ਇੱਕ ਮੇਰੀ ਸਹਾਇਤਾ ਕੀਤੀ ਜਾਵੇ ਬੱਚਿਆਂ ਦੇ ਪੜ੍ਹਾਉਣ ਦੇ ਵਿੱਚ। ਦੂਜਾ ਇਹ ਆ ਵੀ ਮੇਰਾ ਆਪਣਾ ਥਾਂ ਨਹੀਂ ਹੈਗਾ, ਮਕਾਨ ਬਣ ਜਾਵੇ ਆਪਣਾ। ਅਸੀਂ ਵਾਹਿਗੁਰੂ ਦੀ ਪਹਿਲੋਂ ਕਿਰਪਾ ਸੀ, ਪਰ ਜਦੋਂ ਦਿਨ ਮਾੜੇ ਆਉਣ ਲੱਗੇ ਉਦੋਂ ਨਹੀਂ ਪਤਾ ਲੱਗਾ।
ਅੱਛਾ ਅੱਛਾ, ਵੀ ਸਾਰਾ ਕੁਝ ਵੇਚ ਗਿਆ।
ਹਾਂਜੀ, ਪਰ ਪਰਾਗਪੁਰੇ ਵਿੱਚ ਸਾਡੀ ਪੈਲੀ ਸੀ, ਜਦੋਂ ਮੈਂ ਵਿਆਹੀ ਆਈ ਸਭ ਕੁਛ ਹੈਗਾ ਸੀ, ਜਾਇਦਾਦ ਦੇ ਮਾਲਕ ਸਾਂ, ਪਰ ਤੁਹਾਨੂੰ ਪਤਾ ਜੋ ਪੁੱਠੀ ਪੈਣੀ ਹੋਵੇ ਨਹੀਂ ਪਤਾ ਲੱਗਾ।
ਹੂੰ। ਹੂੰ। ਹੂੰ।
ਸਭ ਕੁਛ ਹੈਗਾ ਸੀ, ਮੱਝਾਂ, ਗਾਵਾਂ, ਗੱਡੀ ਹੈਗੀ।
ਕੋਈ ਥੋੜਾ ਬਹੁਤਾ ਕਾਰੋਬਾਰ ਕੋਈ ਛੋਟਾ ਮੋਟਾ ਕਰਦੇ?
ਨਹੀਂ, ਛੋਟਾ ਮੋਟਾ ਇਹੋ ਹੀ ਬਸ ਘਰ ਦਾ ਮਸ਼ੀਨ ਦਾ ਕੰਮ ਹੀ ਆ, ਉਹ ਵੀ ਤਾਂ।
ਸਿਲਾਈ ਕਢਾਈ ਦਾ ਕਰਦੇ ਜੀ?
ਹਾਂਜੀ,
ਅੱਛਾ ਅੱਛਾ, ਉਹਦੇ ਨਾਲ ਘਰ ਦਾ ਗੁਜ਼ਾਰਾ ਕਰਨਾ।
ਇਸੇ ਤਰ੍ਹਾਂ ਹੀ ਆ ਘਰ ਦਾ ਗੁਜ਼ਾਰਾ।
ਬ-
ਮੇਰੇ ਘਰ ਵਾਲੇ ਦੇ ਜਾਣ ਤੋਂ ਬਾਅਦ ਮੇਰੇ ਘਰ ਦਾ ਕੋਈ ਹਾਲ ਨਹੀਂ ਆ। ਭੈਣ ਭਰਾ ਮੇਰੇ ਮਦਦ ਕਰਨ, ਮੈਂ ਜੋ ਕਿ ਆਪਣੇ ਬੱਚਿਆਂ ਨੂੰ ਪੜ੍ਹਾ ਸਕਾਂ, ਇਹਨਾਂ ਨੂੰ ਚੰਗੀ ਲਾਈਨ 'ਤੇ ਲਾ ਸਕਾਂ ਅਤੇ ਇੱਕ ਮੈਨੂੰ ਆਪਣਾ ਮਕਾਨ ਬਣਾ ਕੇ ਦਿੱਤਾ ਜਾਵੇ।
ਜੀ। ਸੰਗਤ ਜੀ, ਜਦੋਂ ਘਰ ਦਾ ਮੁਖੀ ਦੁਨੀਆ ਤੋਂ ਤੁਰ ਜਾਂਦਾ ਹੈ ਤੇ ਫਿਰ ਚੱਲਦੀ ਫਿਰਦੀ ਜ਼ਿੰਦਗੀ ਜਿਹੜੀ ਉਹ ਉਹ ਰੁਕ ਜਾਂਦੀ ਹੈ। ਅੱਜ ਦੀ ਕਹਾਣੀ ਇੱਕ ਗ੍ਰੰਥੀ ਸਿੰਘ ਦੇ ਘਰ ਬੈਠੇ ਆ। ਇਹ ਘਰ ਵੀ ਇਹਨਾਂ ਦਾ ਆਪਣਾ ਨਹੀਂ ਹੈ, ਇਹ ਘਰ ਵੀ ਕਿਰਾਏ ਤੇ ਹੈ। ਤਿੰਨ ਚਾਰ ਸਾਲ ਪਹਿਲਾਂ ਗ੍ਰੰਥੀ ਸਿੰਘ ਕਿਸੇ ਬਿਮਾਰੀ ਦੇ ਕਾਰਨ ਦੁਨੀਆ ਤੋਂ ਕੂਚ ਕਰ ਜਾਂਦਾ, ਪਰ ਉਹਨਾਂ ਦਾ ਪਰਿਵਾਰ ਜਿਹੜਾ ਪਿੱਛੋਂ ਜ਼ੋ- ਰੋਜ਼ੀ ਰੋਟੀ ਤੋਂ ਵੀ ਆਤਰ ਨਜ਼ਰ ਆ ਰਿਹਾ। ਸੋ ਮੇਰੇ ਨਾਲ ਗ੍ਰੰਥੀ ਸਿੰਘ ਦਾ ਪਰਿਵਾਰ ਮੌਜੂਦ ਹੈ, ਬੀਬੀ ਜੀ ਮੌਜੂਦ ਨੇ, ਆਪਾਂ ਕਰਦੇ ਹਾਂ ਗੱਲਾਂ ਬਾਤਾਂ ਤੇ ਇਹਨਾਂ ਕੋਲੋਂ ਪੂਰੀ ਕਹਾਣੀ ਜਾਣਦੇ ਹਾਂ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਥੋੜਾ ਉੱਚੀ ਬੋਲਿਓ ਜੀ। ਹੈ ਤੇ ਪਹਿਲਾਂ ਆਪਣਾ ਨਾਮ ਦੱਸ ਦਿਓ।
ਸਰਬਜੀਤ ਕੌਰ।
ਸਰਬਜੀਤ ਕੌਰ।
ਹਾਂਜੀ।
ਤੇ ਭਾਈ ਸਾਹਿਬ ਦਾ ਨਾਮ ਕੀ?
ਪ੍ਰਤਾਪ ਸਿੰਘ।
ਕਿੰਨੇ ਚਿਰ ਤੋਂ ਗ੍ਰੰਥੀ ਸੇਵਾ ਕੀਤੀ ਉਹਨਾਂ?
ਪੰਜ ਸਾਲ।
ਪੰਜ ਸਾਲ।
ਹਾਂਜੀ।
ਤੇ ਕੀ ਹੋਇਆ ਸੀ ਉਹਨਾਂ ਨੂੰ?
ਉਹਨਾਂ ਨੂੰ ਅਟੈਕ ਹੋ ਗਿਆ ਸੀ ਬਾਅਦ, ਪਹਿਲੋਂ ਵੀ ਨ- ਹੋਇਆ ਸੀ ਉਦੋਂ ਤੇ ਚਲੋ ਆਵਾਜ਼ ਚੱਲ ਗਈ, ਵਾਪਸ ਆ ਗਈ ਸੀ।
ਹੂੰ। ਹੂੰ।
ਪਹਿਲੋਂ ਵੀ ਬਹੁਤ ਬਿਮਾਰ ਰਹੇ, ਐਕਸੀਡੈਂਟ ਵੀ ਹੋ ਗਏ, ਬਹੁਤ ਬਿਮਾਰ ਰਹੇ। ਮੁੜ ਕੇ ਫਿਰ ਹੁਣ ਜਿਹੜਾ ਡਿਊਟੀ ਲਾਉਣ ਗਏ ਕਿਸੇ ਦੇ ਘਰੇ, ਬਸ ਚਾਰ ਤੋਂ ਛੇ ਡਿਊਟੀ ਲਾ ਕੇ ਘਰੇ ਆ ਕੇ ਉਹਨਾਂ ਨੂੰ ਆਖਿਆ ਵੀ ਕੀ ਉਹਨੂੰ ਆਂਦੇ ਆ ਚਾਹ ਬਣਾ ਕੇ ਲਿਆ ਦਿਓ।
ਹੂੰ।
ਉਹ ਚਾਹ ਬਣਾਉਣ ਚਲ ਗਏ, ਮੰਜੇ ਤੇ ਆ ਕੇ ਪੈ ਗਏ, ਫਿਰ ਨਹੀਂ ਉੱਠੇ।
ਹੂੰ।
ਸਾਰੇ ਦਸ ਕੁ ਦਿਨ ਹੀ ਬਸ ਰਹੇ, ਮੰਜੇ ਤੇ ਪੈ ਗਏ ਸੀ, ਡੈਥ ਹੋ ਗਈ।
ਹੂੰ। ਬੱਚੇ ਕਿੰਨੇ ਤੁਹਾਡੇ?
ਬੱਚੇ ਮੇਰੇ ਤਿੰਨ, ਇੱਕ ਬੇਟੀ, ਦੋ ਬੇਟੇ।
ਹੂੰ। ਬੱਚਿਆਂ ਤੋਂ ਇਲਾਵਾ ਇਹਨਾਂ ਬੱਚਿਆਂ ਦਾ ਦਾਦੀ ਦਾਦਾ?
ਕੋਈ ਨਹੀਂ, ਕੋਈ ਨਹੀਂ ਹੈਗਾ।
ਕੋਈ ਨਹੀਂ ਹੈਗਾ। ਤੇ ਕਮਾਈ ਦਾ ਸਾਧਨ ਸਿਰਫ ਗ੍ਰੰਥੀ ਸਿੰਘ ਆਪ ਸੀ।
ਹਾਂਜੀ।
ਉਹਨਾਂ ਦੇ ਜਾਣ ਤੋਂ ਬਾਅਦ ਫਿਰ ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਹੋ?
ਕੋਈ ਹਾਲ ਨਹੀਂ ਆ, ਪਤਾ ਹੀ ਆ ਤੁਹਾਨੂੰ ਕਿ ਜਦੋਂ ਪਰਿਵਾਰ ਬੰਦਾ ਹੀ ਘਰ ਦਾ ਚੱਲ ਜਾਵੇ ਤੇ ਬਾਕੀ ਤੁਹਾਨੂੰ ਪਤਾ ਹੀ ਆ ਕਿਸ ਤਰ੍ਹਾਂ ਟਾਈਮ ਪਾਸ ਹੁੰਦਾ, ਇਸੇ ਤਰ੍ਹਾਂ ਹੀ ਆ।
ਹੂੰ।
ਕਦੀ ਕੋਈ ਹੈਲਪ ਕਰ ਦਿੰਦਾ, ਕਦੀ ਕੋਈ ਨਾ, ਤੇ ਆਪਣਾ ਥਾਂ ਹੀ ਹੈਗਾ ਏ। ਤੇ ਬੱਚੇ ਪੜ੍ਹਾਉਣੇ ਆ, ਮੇਰੀ ਇਹੋ ਹੀ ਆ ਮਨ ਦੀ ਇੱਛਾ ਵੀ ਚਲੋ ਇੱਕ ਮੇਰੀ ਸਹਾਇਤਾ ਕੀਤੀ ਜਾਵੇ ਬੱਚਿਆਂ ਦੇ ਪੜ੍ਹਾਉਣ ਦੇ ਵਿੱਚ। ਦੂਜਾ ਇਹ ਆ ਵੀ ਮੇਰਾ ਆਪਣਾ ਥਾਂ ਨਹੀਂ ਹੈਗਾ, ਮਕਾਨ ਬਣ ਜਾਵੇ ਆਪਣਾ।
ਹੂੰ। ਜਦੋਂ ਗ੍ਰੰਥੀ ਸਿੰਘ ਅ, ਆਪਣਾ ਕੰਮ ਕਰਦੇ ਸੀ, ਉਦੋਂ ਤੁਹਾਡੇ ਕੋਲ ਘਰ ਹੈਗਾ ਸੀਗਾ?
ਇਸ ਕਰਕੇ। ਨਹੀਂ, ਘਰ ਸਭ ਕੁਛ ਹੈਗਾ ਵੀ, ਹੁਣ ਕੁਛ ਵੀ ਨਹੀਂ ਪੱਲੇ ਹੈਗਾ। ਜਿਹੜੀ ਗੱਲ, ਇਹਨਾਂ ਦੇ ਪੈਸਾ ਬਹੁਤ ਲੱਗ ਗਿਆ, ਬਿਮਾਰ ਜ਼ਿਆਦਾ ਸੀ।
ਹੂੰ
ਇੱਕ ਇਹਨਾਂ ਦੇ ਲੈਟਰਨ ਵਾਲੀ ਜਗ੍ਹਾ ਤੇ ਜ਼ਖਮ ਸੀ, ਉਹ ਪਾੜ ਗਿਆ ਸੀ, ਉਹ ਨਹੀਂ ਰਾਜੀ ਹੋਇਆ।
ਹੂੰ
ਉਹ ਛੇ ਸੱਤ ਛੇਕ ਬਣ ਗਏ ਸੀ ਚੂਲੇ ਦੇ ਵਿੱਚ।
ਹੂੰ
ਉਹਨਾਂ ਤੋਂ ਹੀ ਮੁੜ ਕੇ ਬਸ ਜਿਉਂ ਬਿਮਾਰ ਹੁੰਦੇ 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 ਬਹੁਤ ਇਲਾਜ ਕਰਵਾਏ, ਫਰਕ ਕੋਈ ਨਹੀਂ ਪਿਆ।
ਹੂੰ। ਕਿਸਾਨ ਪਰਿਵਾਰ ਨਾਲ ਸੰਬੰਧਿਤ ਸੀ?
ਹਾਂਜੀ।
ਜ਼ਿਮੀਂਦਾਰ ਸੀਗੇ? ਜ਼ਿਮੀਂਦਾਰ?
ਹਾਂਜੀ।
ਅੱਛਾ ਅੱਛਾ ਅੱਛਾ।
ਹਾਂਜੀ।
ਪੈਲੀ ਬੰਨਾ ਹੈ ਨਹੀਂ ਸੀ ਕੋਈ ਵੀ?
ਹੈ ਪਹਿਲੋਂ ਹੈਗਾ ਸੀ, ਵਾਹਿਗੁਰੂ ਦੀ ਪਹਿਲੋਂ ਕਿਰਪਾ ਸੀ, ਪਰ ਜਦੋਂ ਦਿਨ ਮਾੜੇ ਆਉਣ ਲੱਗੇ ਉਦੋਂ ਨਹੀਂ ਪਤਾ ਲੱਗਾ।
ਅੱਛਾ ਅੱਛਾ। ਵੀ ਸਾਰਾ ਕੁਝ ਵਿਕ ਗਿਆ।
ਹਾਂਜੀ, ਪਰ ਪਰਾਗਪੁਰੇ ਵਿੱਚ ਸਾਡੀ ਪੈਲੀ ਸੀ।
ਹੂੰ
ਜਦੋਂ ਮੈਂ ਵਿਆਹੀ ਆਈ ਸਭ ਕੁਛ ਹੈਗਾ ਸੀ, ਜਾਇਦਾਦ ਦੇ ਮਾਲਕ ਸਾਂ, ਪਰ ਤੁਹਾਨੂੰ ਪਤਾ ਜੋ ਪੁੱਠੀ ਪੈਣੀ ਹੋਵੇ ਨਹੀਂ ਪਤਾ ਲੱਗਾ।
ਹੂੰ ਹੂੰ
ਸਭ ਕੁਛ ਹੈਗਾ ਸੀ, ਮੱਝਾਂ, ਗਾਵਾਂ, ਗੱਡੀ ਤੱਕ, ਡਰਾਈਵਰੀ ਵੀ ਕਰਦੇ ਰਹੇ ਛੋਟੇ ਹਾਥੀ ਤੇ।
ਹੂੰ
ਤੇ ਫਿਰ ਵੀ ਮੁੜ ਕੇ ਜਦੋਂ ਤੁਹਾਨੂੰ ਪਤਾ ਹੁਣ ਆ ਕੇ ਜਦੋਂ ਡੈਥ ਹੋ ਗਈ, ਤਿੰਨ ਚਾਰ ਸਾਲ ਕੋਈ ਨਹੀਂ ਜੇ।
ਜੀ।
ਮੇਰਾ ਖੁਦ ਦਾ ਆਪਦਾ ਨਹੀਂ ਕੋਈ ਭਰਾ ਬਣਿਆ।
ਹੂੰ। ਤੁਹਾਡੇ ਪਰਿਵਾਰ ਦੇ ਅ, ਮ- ਪਿਛਲਿਆਂ ਵੀ ਨਹੀਂ ਪਤਾ ਲਿਆ?
ਕੋਈ ਮੇਰੀ ਮਾਂ ਨਹੀਂ ਹੈਗੀ, ਪਿਓ ਹੈਗੇ ਆ, ਉਹ ਮੇਰੇ ਭਰਾ ਭਰਜਾਈ ਨੇ ਘਰੋਂ ਬਾਹਰ ਕੱਢਿਆ ਹੈ ਉਹਨੂੰ।
ਅੱਛਾ। ਪਿਓ ਨੂੰ ਵੀ ਕੱਢਿਆ ਘਰੋਂ, ਭਰਜਾਈ ਨੇ?
ਮੈਨੂੰ ਵੀ ਮੈਨੂੰ ਵੀ ਭਰ- ਭਰਾ ਨਹੀਂ ਮਿਲਦਾ ਵਰਤਦਾ, ਨਹੀਂ ਬੋਲਦਾ।
ਹਾਂ।
ਇਹਦੇ ਪਾਪਾ ਵਾਰੀ ਬਸ ਆਏ ਆ, ਬਾਅਦ ਵਿੱਚ ਨਹੀਂ ਆਏ। ਉਹਨਾਂ ਨੇ ਮੈਨੂੰ ਮੇਰੇ ਝੂਠੇ ਨਾਂ ਲਾ ਕੇ ਮੈਨੂੰ ਥਾਣੇ ਫੜਾਤਾ ਸੀ।
ਹੂੰ
ਹਾਂਜੀ, ਉਹਨਾਂ ਨਾਲ ਵੀ ਮੇਰਾ ਕੋਈ ਸੰਬੰਧ ਨਹੀਂ, ਭਰਾ ਇੱਕੋ ਇੱਕ ਆ, ਨਹੀਂ ਮਿਲਦਾ ਵਰਤਦਾ।
ਹੂੰ। ਇਹ ਜਿਹੜੇ ਤੁਹਾਡੀ ਮਤਲਬ ਜਾਇਦਾਦ ਸੀ ਉਹ ਸਾਰੀ ਵਿਕ ਗਈ ਤੇ ਉਹ ਸਾਰੀ ਲੱਗ ਗਈ ਭਾਈ ਦੇ ਇਲਾਜ ਤੇ।
ਇਸ ਤਰ੍ਹਾਂ ਹੀ ਇਲਾਜ ਤੇ ਇਲਾਜ ਵੀ ਬ- ਬਹੁਤ ਆ ਹੁਣ ਇਹ ਤੇ ਮੈਨੂੰ ਪਤਾ ਕਿ ਮੈਂ ਇਹਨਾਂ ਦੇ ਘਰ ਵਾਲੀ ਸਾਂ, ਮੈਨੂੰ ਪਤਾ ਸਾਰਾ। ਇਹ ਬਹੁਤ ਜ਼ਿਆਦਾ ਵੀ ਬਿਮਾਰ ਰਹਿੰਦੇ ਸੀ, ਬਹੁਤ ਜ਼ਿਆਦਾ ਹੀ, ਥੋੜ੍ਹਾ ਨਹੀਂ ਸੀ।
ਹੂੰ
ਹੁਣ ਆ ਕੇ ਜਦੋਂ ਪਤਾ ਲੱਗ ਗਿਆ ਸੀ ਵੀ ਮੰਜੇ ਤੇ ਪੈ ਗਏ, ਇਹਨਾਂ ਨੇ ਕਿਹਾ ਵੀ ਦੌਰੇ ਪੈ ਗਏ ਆ। ਦੌਰੇ ਵੀ ਪੈਂਦੇ ਰਹੇ ਆ, ਉਹ ਤੇ ਠੀਕ ਹੋ ਗਏ ਸੀ, ਬੰਦਨਾ ਸਭ ਕੁਛ ਪੈਂਦਾ ਰਿਹਾ, ਉਹ ਤੇ ਠੀਕ ਹੋ ਗਏ ਸੀ। ਬਾਅਦ ਵਿੱਚ ਜਿਹੜਾ ਆਹ ਵਿਆਹ ਇਹ ਤੇ ਬਸ ਜਾਨ ਹੀ ਨਾਲ ਹੀ ਲੈ ਗਿਆ।
ਹੂੰ। ਤੇ ਤੁਸੀਂ ਹੁਣ ਕਮਾਈ ਦਾ ਕੀ ਸਾਧਨ ਤੁਹਾਡਾ?
ਕਮਾਈ ਦਾ ਮੇਰਾ ਕੋਈ ਸਾਧਨ ਨਹੀਂ ਜੀ।
ਹੂੰ। ਕੋਈ ਥੋੜਾ ਬਹੁਤਾ ਕਾਰੋਬਾਰ ਕੋਈ ਛੋਟਾ ਮੋਟਾ ਕਰਦੇ?
ਹੈ ਨਹੀਂ। ਨਹੀਂ, ਛੋਟਾ ਮੋਟਾ ਇਹੋ ਹੀ ਬਸ ਘਰ ਦਾ ਮਸ਼ੀਨ ਦਾ ਕੰਮ ਹੀ ਆ, ਉਹ ਵੀ ਤਾਂ।
ਸਿਲਾਈ ਕਢਾਈ ਦਾ ਕਰਦੇ ਹੋ?
ਹਾਂਜੀ।
ਅੱਛਾ ਅੱਛਾ। ਉਹਦੇ ਨਾਲ ਘਰ ਦਾ ਗੁਜ਼ਾਰਾ ਕਰਨਾ?
ਇਸੇ ਤਰ੍ਹਾਂ ਹੀ ਆ ਘਰ ਦਾ ਗੁਜ਼ਾਰਾ।
ਬੱਚੇ ਤਿੰਨ ਆਖਿਆ ਤੁਸੀਂ?
ਹਾਂਜੀ, ਤਿੰਨ ਬੱਚੇ ਮੇਰੇ।
ਦੋ ਬੇਟੇ ਇੱਕ ਬੇਟੀ।
ਹਾਂਜੀ।
ਕਿੰਨੀ ਕਿੰਨੀ ਉਮਰ ਉਹਨਾਂ ਦੀ?
ਬੇਟੀ ਹੈਗੀ ਵੀਹ ਕੁ ਸਾਲ ਦੀ।
ਅੱਛਾ।
ਹਾਂਜੀ।
ਤੇ ਬੇਟੇ ਛੋਟੇ ਆ?
ਹਾਂਜੀ, ਇੱਕ ਤਾਂ ਤੇ ਮੈਂ ਸਿਰਫ ਇਹ ਬੱਚਿਆਂ ਨੂੰ ਪੜ੍ਹਾਉਣਾ, ਇੱਕ ਬੱਚਿਆਂ ਨੂੰ ਪੜ੍ਹਾਉਣਾ ਤੇ ਸਪੋਰਟ ਚਾਹੀਦੀ ਮੈਨੂੰ।
ਤੇ ਹਾਂ।
ਇੱਕ ਥਾਂ ਆਪਣਾ ਚਾਹੀਦਾ, ਥਾਂ ਨਹੀਂ ਮੇਰੇ ਕੋਲ ਹੈਗਾ।
ਤੁਹਾਡੇ ਕੋਲ ਥਾਂ ਵੀ ਨਹੀਂ ਰਹਿ ਗਈ?
ਨਹੀਂ।
ਅੱਛਾ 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 ਅੱਛਾ। ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਕਿਸੇ ਨੇ ਤੁਹਾਡੀ ਮਦਦ ਨਹੀਂ ਕੀਤੀ?
ਜਿੰਨਾ ਚਿਰ ਉਦੋਂ ਜਦੋਂ ਨਵਾਂ ਨਵਾਂ ਕੰਮ ਸੀ ਉਦੋਂ ਕਰਦੇ ਵੀ ਰਹੇ ਆ, ਮੁੜ ਕੇ ਤੇ ਗੱਲਾਂ ਹੀ ਆ।
ਹੂੰ।
ਹੁਣ ਇਹ
ਆਟਾ ਦਾਲ ਸਕੀਮ ਜਿਹੜੀ ਕ- ਸਰਕਾਰ ਵੱਲੋਂ ਮਿਲਦੀ ਕਣਕ, ਉਹ ਮਿਲਦੀ ਹੈ?
ਉਹ ਵੀ ਬੰਦ। ਨਹੀਂ, ਕਣਕ ਵੀ ਨਹੀਂ ਮੈਨੂੰ ਮਿਲਦੀ।
ਉਹ ਵੀ ਨਹੀਂ ਮਿਲਦੀ?
ਨਹੀਂ ਮਿਲਦੀ।
ਫਿਰ ਕੋਈ ਕੋਈ ਵਿਧਵਾ ਪੈਨਸ਼ਨ ਵਗੈਰਾ?
ਪੈਨਸ਼ਨ ਆਉਂਦੀ ਆ ਤਿੰਨ ਹਜ਼ਾਰ ਰੁਪਈਆ, ਸਿਰਫ ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ ਪਤਾ ਕੀ ਬਣਦਾ, ਕੁਛ ਵੀ ਨਹੀਂ।
ਪੈਨਸ਼ਨ ਆਉਂਦੀ ਹੈ।
ਉਹ ਦੋ ਹਜ਼ਾਰ ਰੁਪਈਆ ਮੈਂ ਇੱਧਰ ਦੇਣਾ ਹੁੰਦਾ ਹੈ।
ਹੂੰ। ਹੁਣ ਤੁਹਾਡੇ ਕੋਲ ਘਰ ਵੀ- ਅੱਛਾ, ਤੁਸੀਂ ਦੱਸ ਰਹੇ ਪਹਿਲਾਂ ਕੋਈ ਸੰਸਥਾ ਤੁਹਾਨੂੰ ਰਾਸ਼ਨ ਦੇ ਕੇ ਜਾਂਦੀ ਸੀ?
ਉਹ ਦਿੰਦੇ ਸੀ ਉੱਧਰ ਐਚ ਐਸ ਟੇਲਰ ਹੈਗਾ, ਉਹ ਦਿੰਦੇ, ਹੁਣ ਉਹਨਾਂ ਨੂੰ ਵੀ ਸੱਤ ਅੱਠ ਮਹੀਨੇ ਹੋ ਚੱਲੇ ਆ।
ਹੂੰ।
ਨਹੀਂ ਕੋਈ ਅੱਗੇ ਮੈਨੂੰ ਫੋਨ ਕਰ ਦਿੰਦੇ ਸੀ, ਮੈਂ ਲੈ ਆਉਂਦੀ ਸਾਂ।
ਹੂੰ। ਹੁਣ ਤੁਹਾਨੂੰ ਰਾਸ਼ਨ ਵੀ ਬੰਦ ਹੋ ਗਿਆ?
ਹੂੰ, ਹੁਣ ਤੇ ਨਹੀਂ, ਰਾਸ਼ਨ ਵੀ ਨਹੀਂ ਮਿਲਦਾ, ਕਣਕ ਵੀ ਨਹੀਂ ਮਿਲਦੀ।
ਹੂੰ। ਹੁਣ ਸਾਡੇ ਜਿਹੜੇ ਦਾਨੀ ਸੱਜਣ ਨੇ, ਉਹ ਬਹੁਤ ਲੋਕਾਂ ਦੀ ਸੇਵਾ ਕਰਦੇ ਆ, ਮਦਦ ਕਰਦੇ ਆ। ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ ਤੁਸੀਂ?
ਹਾਂ, ਮੈਂ ਮਾਲੀ ਮਦਦ ਵੀ ਚਾਹੀਦੀ ਵੀ ਜਿਹੜਾ ਮੈਂ ਆਪਣੇ ਬੱਚਿਆਂ ਨੂੰ ਪੜ੍ਹਾ ਸਕਾਂ।
ਹੂੰ।
ਕੱਲ੍ਹ ਨੂੰ ਹੁਣ ਕਈਆਂ ਕੋਲ ਮੰਗੀ ਦੇ ਬੱਚਿਆਂ ਦੀ ਕਿਸੇ ਵੇਲੇ ਫੀਸ ਤਾਰਨ ਤੋਂ ਵੀ ਤੰਗ ਹੋ ਜਾਂਦੀ ਆ।
ਹੂੰ ਹੂੰ।
ਕਦੀ ਉੱਥੋਂ ਫੜ, ਤੁਹਾਨੂੰ ਪਤਾ ਅੱਜ ਕੱਲ੍ਹ ਫੜਨ ਲੱਗਿਆਂ ਵੀ ਅਗਲਾ ਸੌ ਪਹਿਲੋਂ ਗੱਲ ਕਰਦਾ ਬਾਅਦ ਵਿੱਚ ਇਹ ਗੱਲ ਹੈ।
ਬਿਲਕੁਲ ਬਿਲਕੁਲ।
ਤੇ ਮੈਂ ਕਹਿੰਦੀ ਆ ਵੀ ਇੱਕ ਮੈਂ ਬੱਚਿਆਂ ਨੂੰ ਪੜ੍ਹਾਉਣਾ ਹੈ, ਜਿਹੜੀ ਮੇਰੇ ਤੇ ਬੀਤੀ ਆ ਨਾ ਜ਼ਿੰਦਗੀ, ਮੇਰੇ ਬੱਚਿਆਂ ਤੇ ਨਾ ਆਵੇ।
ਹੂੰ।
ਮੈਂ ਤੇ ਇਹੋ ਹੀ ਅਰਦਾਸ ਕਰਦੀ, ਮਹਾਰਾਜ ਸੱਚੇ ਪਾਤਸ਼ਾਹ ਮੇਰੇ ਧੀਆਂ ਪੁੱਤਾਂ ਦੇ ਅੱਗੇ ਨਾ ਲੈ ਕੇ ਆਵੀਂ। ਚਲੋ ਇਹ ਜੀਅ ਤੇ ਕਰਦਾ ਨਹੀਂ ਹੈ ਇਹੋ ਜਿਹਾ ਕਦਮ ਚੁੱਕਣ ਨੂੰ, ਮਜਬੂਰੀ ਕਰਕੇ ਚੁੱਕਣਾ ਪਿਆ।
ਹੂੰ ਹੂੰ।
ਮੇਰਾ ਨਹੀਂ ਸੀ ਦਿਲ ਕਰਦਾ, ਪਰ ਮਜਬੂਰੀ ਆ। ਹੋਰ ਚੌਂ ਪੰਜਾਂ ਸਾਲਾਂ ਨੂੰ ਬੇਟੀ ਨੂੰ ਵੀ ਅਕਸਰ ਵਿਆਹੁਣਾ ਘਰ ਕੋਲ।
ਆ ਵੀਹ ਸਾਲਾਂ ਦੀ ਹੋ ਗਈ ਆ, ਦੋ ਸਾਲਾਂ ਨੂੰ ਉਹਦਾ ਵੀ ਵਿਆਹ ਕਰਨਾ ਪੈਣਾ।
ਹਾਂਜੀ ਹਾਂਜੀ ਹਾਂਜੀ, ਤੇ ਪੱਲੇ ਕੁਛ ਵੀ ਨਹੀਂ ਹੈਗਾ। ਐਵੇਂ ਮੈਂ ਤੁਹਾਨੂੰ ਆਖਾਂ ਕੋਈ ਖਰਚੇ ਤੋਂ ਵੀ ਮੈਂ ਬਹੁਤ ਜ਼ਿਆਦਾ ਤੰਗ ਆ।
ਹੂੰ। ਕੋਈ ਮੋਬਾਈਲ ਨੰਬਰ ਹੈਗਾ ਤੁਹਾਡੇ ਕੋਲ?
ਹਾਂਜੀ।
ਇੱਕ ਆਪਣਾ ਮੋਬਾਈਲ ਨੰਬਰ ਬੋਲ ਦਿਓ, ਸੰਗਤ ਤੁਹਾਡੀ ਮਦਦ ਕਰੇਗੀ।
ਨੰਬਰ ਹੈਗਾ ਅਠਾਨਵੇਂ ਸੱਤ ਅਠਾਹਠ ਚੁਤਾਲੀ ਛੇ ਅਠਾਰਾਂ।
ਹੂੰ। ਹੂੰ।
ਬਸ ਇਹੋ ਨੰਬਰ ਹੈ, ਅਠਾਨਵੇਂ ਸੱਤ ਅਠਾਹਠ ਚੁਤਾਲੀ ਛੇ ਅਠਾਰਾਂ।
ਹੂੰ। ਹੂੰ। ਸਿੱਖ ਸੰਗਤਾਂ ਨੂੰ ਇੱਕ ਅਪੀਲ ਕਰੋ ਆਪਣੇ ਵੱਲੋਂ ਵੀ ਸਾਡੀ ਮਦਦ ਜ਼ਰੂਰ ਕਰੋ।
ਮੇਰੀ ਭੈਣ ਭਰਾਵਾਂ ਨੂੰ ਇਹੋ ਬੇਨਤੀ ਆ ਕਿ ਕੀ ਉਹਨੂੰ ਆਂਦੇ, ਮੇਰੇ ਘਰ ਵਾਲੇ ਦੇ ਜਾਣ ਤੋਂ ਬਾਅਦ ਮੇਰੇ ਘਰ ਦਾ ਕੋਈ ਹਾਲ ਨਹੀਂ ਆ। ਭੈਣ ਭਰਾ ਮੇਰੇ ਮਦਦ ਕਰਨ, ਮੈਂ ਜੋ ਕਿ ਆਪਣੇ ਬੱਚਿਆਂ ਨੂੰ ਪੜ੍ਹਾ ਸਕਾਂ, ਇਹਨਾਂ ਨੂੰ ਚੰਗੀ ਲਾਈਨ 'ਤੇ ਲਾ ਸਕਾਂ ਅਤੇ ਇੱਕ ਮੈਨੂੰ ਆਪਣਾ ਮਕਾਨ ਬਣਾ ਕੇ ਦਿੱਤਾ ਜਾਵੇ।
ਜੀ। ਸੋ ਸੰਗਤ ਜੀ, ਇਹ ਨੇ ਭੈਣ ਪੱਟੀ ਦੇ ਵਿੱਚ ਰਹਿਣ ਵਾਲੇ ਨੇ। ਇਹਨਾਂ ਦੀ ਲੋਕੇਸ਼ਨ ਜਿਹੜੀ ਹੈ ਮਨਿਆਲਾ ਰੋਡ ਨੂੰ ਜਦੋਂ ਆਪਾਂ ਆਉਂਦੇ ਆ ਤੇ ਥੱਲੇ ਇਹਨਾਂ ਦੇ ਕਬਾੜੀਏ ਦੁਕਾਨ ਹੈ, ਤੇ ਜਿਹੜੇ ਘਰ ਵਿੱਚ ਅਸੀਂ ਬੈਠੇ ਹਾਂ ਨਾ, ਇਹ ਘਰ ਵੀ ਇਹਨਾਂ ਦਾ ਕਿਰਾਏ ਦਾ ਹੈ, ਆਪਣਾ ਘਰ ਵੀ ਨਹੀਂ ਹੈਗਾ। ਗ੍ਰੰਥੀ ਸਿੰਘ ਦਾ ਇਹ ਪਰਿਵਾਰ ਸੀਗਾ ਤੇ ਕਦੀ ਇਹ ਇਹਨਾਂ ਦੀ ਜ਼ਿੰਦਗੀ ਜਿਹੜੀ ਹੈ, ਕਦੀ ਪੈਲੀਆਂ ਵਾਲੇ ਸਨ, ਜਾਇਦਾਦ ਵਾਲੇ ਸਨ, ਪਰ ਅੱਜ ਕੁਦਰਤ ਨੇ ਐਸਾ ਹੇਰ-ਫੇਰ ਕੀਤਾ ਕਿ ਅਹ, ਭਾਈ ਦੇ ਬਿਮਾਰ ਹੋਣ ਤੋਂ ਬਾਅਦ ਇਹਨਾਂ ਦਾ ਜਿਹੜਾ ਪੈਲੀ ਬੰਨਾ ਸੀ ਉਹ ਵੀ ਉਹਨਾਂ ਦੀ ਦਵਾਈ ਤੇ ਲੱਗ ਗਿਆ, ਪਰ ਅੱਜ ਇਹ ਪਰਿਵਾਰ ਜਿਹੜਾ ਰੋਟੀ ਤੋਂ ਵੀ ਆਤਰ ਹੈ। ਸੋ ਆਪਾਂ ਬਹੁਤ ਬਰਗਰ ਦੇ ਲੰਗਰ ਲਾ ਲਏ ਨੇ, ਹੁਣ ਥੋੜਾ ਜਿਹਾ ਇੱਧਰ ਪਰਿਵਾਰਾਂ ਵੱਲੇ ਵੀ ਧਿਆਨ ਦਈਏ। ਤੇ ਜਿੱਥੇ ਅਸੀਂ ਵੱਡੇ ਵੱਡੇ ਲੰਗਰ ਲਾ ਦਿੱਤੇ, ਸਮਾਗਮ ਕਰਾ ਲਏ ਆ, ਜਦੋਂ ਇਹਨਾਂ ਪਰਿਵਾਰਾਂ ਦੀ ਅਸੀਂ ਬਾਂਹ ਨਹੀਂ ਫੜਨੀ, ਸਾਰ ਨਹੀਂ ਲੈਣੀ, ਤੇ ਫਿਰ ਸਾਨੂੰ ਅਧਿਕਾਰ ਨਹੀਂ ਕਿ ਅਸੀਂ ਉਹ ਜਿਹੜਾ ਗੁਰੂ ਦਾ ਸਿਧਾਂਤ ਸੀ ਵੰਡ ਕੇ ਛਕਣ ਦਾ, ਉਹ ਤੇ ਪਹਿਰਾ ਦੇ ਰਹੇ ਹਾਂ। ਸੋ ਇਹ ਇਹ ਜਿਹੜਾ ਸਿਧਾਂਤ ਸੀ ਸਾਡਾ, ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ, ਕਿਰਤ ਕਰੋ ਤੇ ਵੰਡ ਕੇ ਛਕੋ ਵਾਲਾ ਸਿਧਾਂਤ, ਉਹ ਵੰਡ ਕੇ ਛਕਣ ਵਾਲਾ ਸਿਧਾਂਤ ਜਿਹੜਾ ਉਹ ਤਾਂ ਹੀ ਸਾਨੂੰ ਚੰਗਾ ਲੱਗੂਗਾ, ਤਾਂ ਹੀ ਅਸੀਂ ਕਹਿ ਸਕਦੇ ਹਾਂ ਵੀ ਅਸੀਂ ਉਸ ਸਿਧਾਂਤ ਤੇ ਖਰੇ ਉਤਰ ਰਹੇ ਹਾਂ ਜੇ ਇਹੋ ਜਿਹੇ ਪਰਿਵਾਰਾਂ ਦੀ ਬਾਂਹ ਫੜੀਏ। ਆਓ ਜਿਹੜੇ ਪਰਿਵਾਰ ਸਮੇਂ ਤੋਂ ਟੁੱਟ ਗਏ ਨੇ, ਉਹਨਾਂ ਨੂੰ ਉਹਨਾਂ ਦੀ ਮਦਦ ਕਰਕੇ, ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਸਮੇਂ ਦਾ ਹਾਣੀ ਬਣਾਈਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।